ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਸ਼ਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਅਸਲ 'ਚ ਇਹ ਆ ਕਿ ਜਿਹੜਾ ਸਾਡਾ ਮੋਰਚਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਚੱਲ ਰਿਹਾ, ਉਸ ਨੂੰ ਜਿਹੜਾ ਵਾ ਲਗਭਗ ਸਾਢੇ 11 ਮਹੀਨੇ ਹੋ ਗਏ ਆ। 13 ਤਰੀਕ ਨੂੰ ਜਿਹੜਾ ਵਾ ਉਹ 1 ਸਾਲ ਪੂਰਾ ਹੋਣ ਜਾ ਰਿਹਾ ਵਾ, 13 ਫਰਵਰੀ ਨੂੰ। ਜੋ ਅੱਜ ਦੋ ਫੋਰਮਾਂ ਦੀ ਕਾਲ ਤੇ KMM Bharat ਅਤੇ SKM ਗੈਰ ਰਾਜਨੀਤਿਕ ਨਾਲ ਪੂਰਾ ਹੀ ਜਿਹੜਾ ਵਾ ਜਥੇਬੰਦੀਆਂ ਦੀ ਜੋ ਅੱਜ ਕਾਲ ਸੀਗੀ, ਪੂਰੇ ਸਮੁੱਚੀਆਂ ਦੀ, ਪੂਰੇ ਭਾਰਤ ਦੀਆਂ ਜਥੇਬੰਦੀਆਂ ਦੀ, ਕਿ ਅੱਜ 26 ਜਨਵਰੀ ਨੂੰ ਕਿ ਜਿੱਥੇ ਇਹਨਾਂ ਨੇ ਸਾਡੀਆਂ ਸੈਂਟਰ ਦੀਆਂ ਸਰਕਾਰਾਂ ਨੇ ਜਾਂ ਸੂਬੇ ਦੀਆਂ ਸਰਕਾਰਾਂ ਨੇ ਆਪਣੀਆਂ ਜਿਹੜੀਆਂ ਵਾ ਉਹ ਪਰੇਡ ਕਰਨੀ ਆ, ਬੰਦ ਕਰ ਦਿਓ, ਤੇ ਉੱਥੇ ਜਿਹੜਾ ਵਾ ਸਾਡੇ ਟਰੈਕਟਰ ਜਿਹੜੇ ਆ ਅੱਜ ਉਹ ਸੜਕਾਂ ਤੇ ਆਉਣਗੇ। ਕਿ ਉਹ ਟਰੈਕਟਰ ਸਾਡੇ ਜਿਹੜੇ ਆ ਸੜਕਾਂ ਤੇ ਆਉਣਗੇ, ਉਹਦਾ ਕਾਰਨ ਕੀ ਆ ਕਿ ਜਿਹੜੇ ਸਾਡੇ ਮੋਦੀ ਸਾਹਿਬ ਇਹ ਗੱਲ ਕਹਿੰਦੇ ਆ, ਦੇਸ਼ ਦੇ ਪ੍ਰਧਾਨ ਮੰਤਰੀ, ਕਿ ਇਹਨਾਂ ਕਿਸਾਨਾਂ ਦੇ ਟਰੈਕਟਰਾਂ ਤੋਂ ਜਿਹੜਾ ਵਾ ਡਰ ਲੱਗਦਾ ਵਾ ਮੋਦੀ ਸਾਹਿਬ ਨੂੰ, ਕਿ ਜਿਹੜੇ ਟਰੈਕਟਰ ਆ ਇਹ ਦਿੱਲੀ ਨਹੀਂ ਆਉਣ ਦੇਣੇ, ਪਰ ਇਹ ਉਹ ਟਰੈਕਟਰ ਆ, ਇਹ ਉਹ ਕਿਸਾਨ ਦੀ ਮਸ਼ੀਨਰੀ ਆ ਕਿ ਜਿਨ੍ਹਾਂ ਦੇ ਨਾਲ ਅਸੀਂ ਖੇਤਾਂ ਦੇ ਵਿੱਚ ਕੰਮ ਕਰਕੇ ਤੇ ਫਸਲ ਜਿਹੜੀ ਆ ਪਾਲਦੇ ਆ। ਤੇ ਜਿਹਦੇ ਵਿੱਚ ਇਹ ਆ ਕਿ ਜਿਹੜੇ ਆ ਪੂੰਜੀਪਤੀ ਲੋਕ ਆ, ਜਾਂ ਇਹ ਮੋਦੀ ਵਰਗੇ ਜਾਂ ਅਮਿਤ ਸ਼ਾਹ ਵਰਗੇ ਆ, ਇਹ ਸਾਰੇ ਜਿਹੜੀ ਫਸਲ ਬੀਜ ਕੇ ਅਸੀਂ ਤਿਆਰ ਕਰਦੇ ਆ, ਇਹਨਾਂ ਦੇ ਨਾਲ ਵਾ ਪੈਲੀਆਂ ਨੂੰ ਵਾਹ ਕੇ ਤੇ ਉਹ ਜਿਹੜਾ ਵਾ ਉਹਦੇ ਨਾਲ ਆਪਣਾ ਜਿਹੜਾ ਵਾ ਢਿੱਡ ਭਰਦੇ ਆ। ਕੋਈ ਵੀ ਇਨਸਾਨ ਜਿਹਨੇ ਧਰਤੀ ਤੇ ਜਨਮ ਲਿਆ ਵਾ, ਉਹ ਜਿਹੜਾ ਵਾ ਰੋਟੀ ਖਾਧੇ ਤੋਂ ਬਗੈਰਾ ਉਹਨੂੰ ਨੀਂਦ ਨਹੀਂ ਆਉਂਦੀ ਕਿ ਦੋ ਤਿੰਨ ਟਾਈਮ ਜਿਹੜਾ ਉਹਦੇ ਘਰ ਦੇ ਵਿੱਚ ਰੋਟੀ ਪੱਕਦੀ ਆ। ਇਹ ਉਹ ਟਰੈਕਟਰ ਆ, ਉਹ ਤਾਂ ਕਰਕੇ ਅੱਜ ਜਿਹੜਾ ਵਾ 26 ਜਨਵਰੀ ਨੂੰ ਜਿਹੜਾ ਵਾ ਅੱਜ ਅਸੀਂ ਮੁੱਖ ਰੱਖ ਕੇ ਅੱਜ ਜਿਹੜਾ ਵਾ ਸੜਕਾਂ ਤੇ ਉਤਰੇ ਆ। ਤੇ ਸੜਕਾਂ ਦੇ ਉੱਤੇ ਜਿਹੜਾ ਵਾ ਲੱਖਾਂ ਕੀ ਕਰੋੜਾਂ ਦੀ ਗਿਣਤੀ ਦੇ ਵਿੱਚ ਅੱਜ ਤੁਹਾਨੂੰ ਜਿਹੜਾ ਉਹ ਟਰੈਕਟਰ ਦਿਸੂਗਾ। ਅੱਜ ਇਹ ਸਾਡਾ 26 ਮਾਰਚ ਦਾ ਐਕਸ਼ਨ ਸੀਗਾ, ਉਹ ਜਿਹੜਾ ਵਾ ਅੱਜ ਅਸੀਂ ਐਕਸ਼ਨ ਜਿਹੜਾ ਵਾ ਉਹ ਸਫਲ ਬਣਾ ਰਹੇ ਆ। ਤੇ 13 ਤਰੀਕ ਨੂੰ ਜਿਹੜਾ ਵਾ, 13 ਤਰੀਕ ਨੂੰ ਸਾਡਾ ਜਿਹੜਾ ਪੂਰਾ ਸਾਲ ਹੋ ਜਾਣਾ। ਤੇ ਜਿੱਦਾਂ ਇਹ ਆ ਕਿ ਉੱਥੇ ਵੱਡੇ ਮੋਰਚੇ ਜਿਹੜੇ ਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਰਤਨਪੁਰਾ ਬਾਰਡਰ ਤੇ ਉੱਤੇ ਚੱਲ ਰਹੇ ਆ। ਸਮੁੱਚੇ ਦੇਸ਼ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦੇ ਆ ਅੱਜ ਦੀ ਕਾਲ ਦੇ ਉੱਤੇ ਕਿ ਇਹ ਜਿਹੜਾ ਵਾ ਅੰਦੋਲਨ ਉਹਦਾ ਅੰਦੋਲਨ ਆ ਜਿਹੜਾ ਦੋ ਵਕਤ ਦੀ ਰੋਟੀ ਖਾ ਕੇ ਜਿਹੜਾ ਵਾ ਆਪਣੇ ਪਰਿਵਾਰ ਦੇ ਵਿੱਚ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ। ਜੇ ਤੁਸੀਂ ਆਪਣੇ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣੀ ਚਾਹੁੰਦੇ ਜੇ, ਜੇ ਚਾਹੁੰਦੇ ਜੇ ਕਿ ਤੁਹਾਡੇ ਚੁੱਲ੍ਹੇ ਬਲਦੇ ਰਹਿਣ, ਫਿਰ ਅੱਜ ਜਿਹੜਾ ਵਾ ਸੰਘਰਸ਼ ਕਰਨਾ ਤੇ ਸੰਘਰਸ਼ ਨੂੰ ਲੜਨਾ ਜਿਹੜਾ ਉਹ ਅਤੀ ਜ਼ਰੂਰੀ ਆ। ਧੰਨਵਾਦ।
ਇਹ ਕਿੱਡੇ ਕੁ ਪ੍ਰਧਾਨ ਜੀ ਲੰਬੇ ਜਿਹੜੇ ਕਾਫਲੇ ਆ ਤੇ ਕਿਹੜੇ ਕਿਹੜੇ ਕਿੱਥੇ ਲੈ ਕੇ ਜਾ ਰਹੇ ਜੀ ਆਪਾਂ?
ਇਹ ਬਹੁਤ ਵੱਡੇ ਕਾਫਲੇ ਆ। ਇਹ ਅੱਜ ਅਸੀਂ ਜਿਹੜਾ ਵਾ ਜ਼ਿਲ੍ਹਾ ਤਰਨਤਾਰਨ ਦੀ ਧਰਤੀ ਤੇ ਜਿਹੜਾ ਵਾ ਉਸਮਾ ਟੋਲ ਪਲਾਜ਼ੇ ਤੇ ਖੜੇ ਆ, ਜਿਹੜਾ ਕਿ ਸਮੁੱਚੀਆਂ ਜਥੇਬੰਦੀਆਂ ਦੀ ਕਾਲ ਆ। ਤੇ ਜੇ ਅਸੀਂ ਗੱਲ ਕਰ ਲਈਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ, ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਅੱਜ 11 ਥਾਵਾਂ ਦੇ ਉੱਤੇ, ਜਿਹਦੇ ਵਿੱਚ ਇਹ ਆ ਕਿ ਸਭ ਤੋਂ ਪਹਿਲਾਂ ਤੇ ਅੱਜ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਵਾ ਅਵਤਾਰ ਪੁਰਬ ਆ, ਉਸ ਦਿਹਾੜੇ ਨੂੰ ਜਿਹੜਾ ਮੁੱਖ ਰੱਖਦੇ ਆ ਉਹ ਜਿਹੜੀਆਂ ਸੜਕਾਂ ਵਾ, ਜੇ ਆਪਾਂ ਗੱਲ ਕਰ ਲਈਏ, ਜਿਹੜੀ ਅੰਮ੍ਰਿਤਸਰ ਤੋਂ ਜਿਹੜੀ ਆ ਭਿੱਖੀਵਿੰਡ ਨੂੰ ਸੜਕ ਆਉਂਦੀ ਆ, ਉਹ ਵੀ ਖਾਲੀ ਛੱਡੀ ਹੋਈ ਆ, ਤੇ ਜਿਹੜੀ ਹਰੀਕਿਆਂ ਤੋਂ ਜਿਹੜੀ ਆ ਭਿੱਖੀਵਿੰਡ ਨੂੰ ਸੜਕ ਜਾਂਦੀ ਆ, ਉਸ ਦਿਹਾੜੇ ਨੂੰ ਮੁੱਖ ਰੱਖ ਕੇ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਤੇ ਲੋਕ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰਨ ਆਉਂਦੇ ਆ। ਤੇ ਆਹ ਜਿਹੜੀ ਅੱਜ ਦੀ ਤੁਸੀਂ ਅੱਜ ਜਿੱਥੇ ਅਸੀਂ ਖੜੇ ਆ, ਇਹ ਉਸਮਾ ਟੋਲ ਪਲਾਜ਼ਾ, ਨਾਲ ਜਿਹੜਾ ਵਾ ਪਿੱਛੇ ਜੇ ਆਪਾਂ ਮਰਾਣੇ ਦੀ ਗੱਲ ਕਰ ਲਈਏ ਜੀਓ ਪੰਪ, ਜੇ ਅਗਲੇ ਪਾਸੇ ਅਸੀਂ ਤਰਨਤਾਰਨ ਦੀ ਗੱਲ ਕਰ ਲਈਏ ਤੇ ਤਰਨਤਾਰਨ ਬੀਜੇਪੀ ਦਾ ਦਫ਼ਤਰ, ਜੇ ਮੀਆਂਵਿੰਡ ਦੀ ਗੱਲ ਕਰ ਲਈਏ ਉੱਥੇ ਜਿਹੜਾ ਬੀਜੇਪੀ ਦਾ ਉਹਨਾਂ ਦਾ ਲੀਡਰ ਆ ਮਨਜੀਤ ਸਿੰਘ ਮੰਨਾ, ਉਹਦੇ ਘਰ ਦੇ ਅੱਗੇ ਟਰੈਕਟਰ ਸਾਡੀ ਜਥੇਬੰਦੀ ਵੱਲੋਂ ਖਿਲਾਰੇ ਜਾਣਗੇ। ਜਿੰਨੇ ਵੀ ਰਿਲਾਇੰਸ ਦੇ ਪੰਪ ਆ, ਟੋਟਲ ਜਿਹੜਾ ਵਾ ਉਹ 12 ਤੋਂ 13 ਜਗ੍ਹਾ ਤੇ ਜਿਹੜਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਵਾ ਉਹ ਅੱਜ ਦਾ ਐਕਸ਼ਨ ਜਿਹੜਾ ਵਾ ਕੀਤਾ ਜਾ ਰਿਹਾ ਵਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਅੰਬਾਨੀ ਅਡਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਖੜਕ
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।